ਲਿਆਂਦੀ ਜਾਏਗੀ। ਤਾਂ ਸਭ ਨੂੰ ਇੱਥੋਂ ਸਾਈਡ ਕਰਨ ਹੋਣ ਦੀ ਅਪੀਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਲਾਈਵ ਜਿਹੜੀਆਂ ਉਹ ਦੇਖ ਰਹੇ ਹੋ। ਤਾਂ ਬਿਲਕੁਲ ਰਾਜਵੀਰ ਜਵੰਦਾ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਲਿਆਂਦੀ ਗਈ ਹੈ। ਤਾਂ ਇਸ ਦਾ ਅਨੁਮਾਨ ਜਿਹੜਾ ਉਹ ਕਿਸੇ ਨੇ ਲਾਇਆ ਸੀ, ਕੋਈ ਨਹੀਂ ਸੀ ਚਾਹੁੰਦਾ ਜਿਹੜਾ ਆ ਦਿਨ ਇਹ ਦੇਖੇ ਕਿਸੇ ਨੇ, ਇਸ ਦਾ ਵਿਚਾਰ ਵੀ ਨਹੀਂ ਦਿੱਤਾ, ਪਰ ਨਮ ਅੱਖਾਂ ਨਾਲ ਸਭ ਲਾਸਟ ਰਾਈਡ ਦੇ ਵਿੱਚ ਰਾਜਵੀਰ ਜਵੰਦਾ ਆਪਣੀ ਇੱਥੇ ਪਹੁੰਚ ਚੁੱਕੇ ਨੇ। ਤਾਂ ਬਿਲਕੁਲ ਦੱਸਿਆ ਜਾ ਰਿਹਾ ਵੀ ਖੁਦ ਦੇ ਟਰੈਕਟਰ ਦੇ, ਉਹਨਾਂ ਦੇ ਖੁਦ ਦੇ ਟਰੈਕਟਰ ਦੇ ਵਿੱਚ ਜਿਹੜੀ ਉਹਨਾਂ ਦੀ ਲਾਸਟ ਰਾਈਡ ਜਿਹੜੀ ਆ ਉਹ ਹੋਣ ਵਾਲੀ ਆ। ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਪੂਨਾ ਪਿੰਡ ਤੋਂ ਦਿਖਾ ਰਹੇ ਆ ਜਗਰਾਉਂ ਵਿਖੇ। ਤਾਂ ਬਿਲਕੁਲ ਰਾਜਵੀਰ ਜਵੰਦਾ ਦਾ ਜੱਦੀ ਪਿੰਡ ਜਿਹੜਾ ਇਹ ਦੱਸਿਆ ਜਾਂਦਾ ਹੈ ਤੇ ਸਭ ਜਿਹੜੇ ਕਲਾਕਾਰ ਹੈ ਉਹ ਨਾਲ ਇਸ ਲਾਸਟ ਰਾਈਡ ਦੇ ਉੱਤੇ ਜਾਣਗੇ। ਤੇ ਜਿਹੜਾ ਹਰਭਜਨ ਮਾਨ ਜਿਹੜੀਆਂ ਅੱਖਾਂ ਭਰੀਆਂ ਹੋਈਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਸਭ ਦੀਆਂ ਜਿਹੜੀਆਂ ਅੱਖਾਂ ਇੱਥੇ ਨਮ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ, ਕਿਉਂਕਿ ਸਭ ਦੇ ਚਾਹਣ ਵਾਲੇ ਜਿਹੜੇ ਰਾਜਵੀਰ ਜਵੰਦਾ ਜਿਹੜੇ ਆ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਤੇ ਅੱਜ ਉਹਨਾਂ ਦੀ ਜਿਹੜੀ ਲਾਸਟ ਰਾਈਡ ਹੈ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਬਿਲਕੁਲ ਜਿਹੜਾ ਉਸ ਰਾਜਵੀਰ ਜਵੰਦਾ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਸਭ ਜਿਹੜੀ ਪੰਜਾਬੀ ਇੰਡਸਟਰੀ ਇੱਥੇ ਪਹੁੰਚੀ ਹੈ, ਜਿਸ ਦੇ ਵਿੱਚ ਸਭ ਕਲਾਕਾਰ ਜਿਹੜੇ ਆ ਉਹ ਉਸ ਦੀ ਲਾਸਟ ਰਾਈਡ ਦੇ ਵਿੱਚ ਨਾਲ ਉਸ ਨੂੰ ਅੰਤਿਮ ਵਿਦਾਈ ਜਿਹੜੇ ਆ ਉਹ ਦਿੰਦੇ ਨੇ। ਉਹਨਾਂ ਦੇ ਮਾਤਾ ਜੀ ਜਿਹੜੇ ਹੁਣੇ ਬਿਲਕੁਲ ਉਸ ਲਾਸਟ ਰਾਈਡ ਤੇ ਪਹੁੰਚੇ ਨੇ। ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਪੂਨਾ ਪਿੰਡ ਤੋਂ ਦਿਖਾ ਰਹੇ ਆ ਵੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਦੀਆਂ ਅੱਖਾਂ ਕਿਸ ਤਰੀਕੇ ਨਾਲ ਨਮ ਨਜ਼ਰ ਆ ਰਹੀਆਂ ਨੇ। ਤੇ ਤਾਂ ਉਹਨਾਂ ਦੇ ਚਾਹਣ ਵਾਲੇ ਇਸ ਸਮੇਂ ਉਹਨਾਂ ਦੇ ਅੰਤਿਮ ਦਰਸ਼ਨਾਂ ਦੀ ਉਡੀਕ ਕਰਦੇ ਹੋਏ ਜਿਹੜੇ ਕਾਫੀ ਸਮੇਂ ਤੋਂ ਇੱਥੇ ਖੜੇ ਸੀ, ਉਹ ਇਸ ਸਮੇਂ ਉਹਨਾਂ ਨੂੰ ਦੇਖਣ ਵਾਸਤੇ ਜਿਹੜੇ ਆ ਇੱਥੇ ਪਹੁੰਚ ਰਹੇ ਨੇ। ਉਤਾਵਲੇ ਹੋ ਰਹੇ ਨੇ ਵੀ ਉਹਨਾਂ ਦੇ ਜਿਹੜੇ ਆ ਅੰਤਿਮ ਦਰਸ਼ਨ ਜਿਹੜੇ ਆ ਇੱਕ ਵਾਰੀ ਹੋ ਸਕਣ। ਪਰ ਜਿਸ ਤਰੀਕੇ ਨਾਲ ਇੱਥੇ ਕਰਾਊਡ ਇੰਨਾ ਜ਼ਿਆਦਾ, ਜਿਹੜੇ ਉਹਨਾਂ ਦੇ ਚਾਹਣ ਵਾਲੇ ਇੰਨੇ ਜ਼ਿਆਦਾ ਜਿਹੜੇ ਇੱਥੇ ਪਹੁੰਚੇ ਹੋਏ ਆ ਵੀ ਦਰਸ਼ਨ ਕਰਨੇ ਵੀ ਜਿਹੜੇ ਇਸ ਸਮੇਂ ਮੁਸ਼ਕਿਲ ਹੋ ਰਹੇ ਨੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਸਭ ਕਲਾਕਾਰ ਜਿਹੜੇ ਇੱਥੇ ਪਹੁੰਚੇ ਹੋਏ ਨੇ, ਅੱਖਾਂ ਸਭ ਦੀਆਂ ਇੱਥੇ ਨਮ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਉਮੀਦ ਜਿਹੜੀ ਐਕਸਪੈਕਟ ਜਿਹੜਾ ਕਦੇ ਵੀ ਕਿਸੇ ਨੇ ਇਹ ਚੀਜ਼ ਨਹੀਂ ਕਰੀ ਸੀਗੀ, ਪਰ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਹੋਣਾ ਉਹੀ ਹੁੰਦਾ ਹੈ। ਹਰਭਜਨ ਮਾਨ ਦੀਆਂ ਅੱਖਾਂ ਵੀ ਜਿਹੜੀਆਂ ਤੁਸੀਂ ਨਮ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਅੱਖਾਂ ਸਭ ਦੀਆਂ ਹੀ ਲਗਭਗ ਇੱਥੇ ਨਮ ਹੀ ਨਜ਼ਰ ਆ ਰਹੀਆਂ ਨੇ, ਕਿਉਂਕਿ ਜਦੋਂ ਉਹਨਾਂ ਦਾ ਇੱਕ ਪਰਿਵਾਰ ਦਾ ਸਾਥੀ, ਜਿਹੜਾ ਪੰਜਾਬੀ ਇੰਡਸਟਰੀ ਦਾ ਸਾਥੀ ਜਦੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਚਲਾ ਜਾਂਦਾ, ਤਾਂ ਬਿਲਕੁਲ ਉਸ ਨੂੰ ਸਹਾਰਨਾ, ਉਸ ਨੂੰ ਅਸੈਪਟ ਕਰਨਾ ਇੰਨਾ ਕੁ ਜ਼ਿਆਦਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜਾ ਉਸ ਨੂੰ ਐਕਸੈਪਟ ਕਰਨਾ ਬਹੁਤ ਮੁਸ਼ਕਲ ਜਿਹੜਾ ਲੱਗ ਰਿਹਾ। ਹਾਲਾਂਕਿ 27 ਸਤੰਬਰ ਤੋਂ ਹੀ ਜਿਹੜਾ ਲਗਭਗ ਸਭ ਜਣੇ ਜਿਹੜਾ ਉਸ ਦੀ ਲੰਬੀ ਉਮਰ ਦੀ ਅਰਦਾਸਾਂ ਕਰਦੇ ਹੋਏ ਨਜ਼ਰ ਆ ਰਹੇ ਸੀਗੇ, ਪਰ
ਦੀ ਅੰਤਿਮ ਦੇਹ ਨੂੰ ਜਿਹੜਾ
ਹੁਣ ਇਹ ਜਿਹੜੀਆਂ ਆਖਰੀ ਪਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਰਾਜਵੀਰ ਜਵੰਦਾ ਦੀ ਲਾਸਟ ਰਾਈਡ ਦੀ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਖ-ਵੱਖ ਕਲਾਕਾਰ ਜਿਹੜੇ ਪੰਜਾਬੀ ਇੰਡਸਟਰੀ ਦੇ ਉੱਥੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਨੇ ਰਾਜਵੀਰ ਜਵੰਦਾ ਦੀ ਲਾਸਟ ਰਾਈਡ ਦੀਆਂ।
ਬੈਟਰੀ ਕਿਹਦੀ ਹੈ? ਉਹ ਬੈਟਰੀ ਕਿਹਦੀ ਹੈ? ਆ ਬੈਟਰੀ ਹੈ, ਬੈਟਰੀ, ਬੈਟਰੀ, ਬੈਟਰੀ।
ਬਿਲਕੁਲ ਜਿਸ ਤਰੀਕੇ ਨਾਲ ਦੱਸਿਆ ਗਿਆ ਸੀਗਾ ਕਿ ਵੀ ਰਾਜਵੀਰ ਜਵੰਦਾ ਨੂੰ ਇੱਕ ਵਾਰ ਪਿੰਡ 'ਚ ਜਿਹੜੀ ਆ ਫੇਰੀ ਜਿਹੜੀ ਆ ਉਹ ਦਵਾਈ ਜਾਏਗੀ, ਤਾਂ ਬਿਲਕੁਲ ਉਸੇ ਤੇ ਚੱਲਦੇ ਹੋਏ ਹੁਣ ਇੱਕ ਜਿਹੜੀ ਫੇਰੀ ਹੈ ਉਹ ਰਾਜਵੀਰ ਜਵੰਦਾ ਨੂੰ ਦਵਾਈ ਜਾ ਰਹੀ ਹੈ। ਤਾਂ ਬਿਲਕੁਲ ਤਸਵੀਰਾਂ ਤੁਸੀਂ ਲਾਈਵ ਜਿਹੜੀਆਂ ਉਹ ਦੇਖ ਰਹੇ ਹੋ। ਮ੍ਰਿਤਕ ਦੇਹ ਜਿਹੜੀ ਆ ਕੁਝ ਸਮੇਂ ਦੇ ਵਿੱਚ ਜਿਹੜੀ ਆ ਉਹ ਇਸ ਲਾਸਟ ਰਾਈਡ ਤੇ ਜਿਹੜੀ ਆ ਉਹ ਲਿਆਂਦੀ ਜਾਏਗੀ। ਤਾਂ ਬਿਲਕੁਲ ਲੋਕ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਇੱਥੇ ਖੜੇ ਹੋਏ ਜਿਹੜੇ ਉਸ ਦਾ ਇੰਤਜ਼ਾਰ ਜਿਹੜੇ ਨੇ ਸਵੇਰ ਤੋਂ ਹੀ ਕਰਦੇ ਹੋਏ ਨਜ਼ਰ ਆ ਰਹੇ ਸੀਗੇ, ਤੇ ਉਸ ਨੂੰ ਚਾਹਣ ਵਾਲੇ, ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਜਿਹੜੇ ਲਗਾਤਾਰ ਜਿਹੜੇ ਨੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ, ਇੱਥੇ ਖੜੇ ਹੋਏ ਜਿਹੜੇ ਉਹ ਨਜ਼ਰ ਆ ਰਹੇ ਆ। ਤੇ ਰਾਜਵੀਰ ਜਵੰਦਾ ਦੀ ਲਾਸਟ ਰਾਈਡ ਬਿਲਕੁਲ ਜਿਸ ਤਰੀਕੇ ਨਾਲ ਇੱਥੇ ਦੇਖ ਸਕਦੇ ਹੋ ਵੀ ਲੋਕ ਇੱਥੇ ਖੜੇ ਨੇ।
ਹਾਂ ਬਸ
ਚਾਰ ਪੰਜ ਜਿਹੜੇ ਮੂੰਹ ਦੁਆਰਾ ਉਹ ਕੰਮ
ਹੁਣ ਪਤਾ ਨਹੀਂ ਵੀਡੀਓ ਬਣਦੀ ਹੈ ਕਿ ਨਹੀਂ ਚੱਜ ਦੀ।
ਆਹ ਕਿਹੜਾ ਹੋਵੇ। ਤਾਂ ਬਿਲਕੁਲ ਤਸਵੀਰਾਂ ਤੁਸੀਂ ਲਾਈਵ ਜਿਹੜੀਆਂ ਦੇਖ ਰਹੇ ਹੋ ਵੀ ਲਾਸਟ ਰਾਈਡ ਜਿਹੜੀ ਹੈ ਉਹ ਰਾਜਵੀਰ ਜਵੰਦਾ ਦੀ ਤਿਆਰ ਕੀਤੀ ਜਾ ਰਹੀ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਜਿਹੜੀ ਹੈ ਮ੍ਰਿਤਕ ਦੇਹ ਰਾਜਵੀਰ ਜਵੰਦਾ ਦੀ ਇਸ ਤੇ ਲਿਆਂਦੀ ਜਾਏਗੀ। ਤਾਂ ਦੱਸਿਆ ਵੀ ਜਾ ਰਿਹਾ ਹੈ ਵੀ ਪਿੰਡ 'ਚ ਇੱਕ ਵਾਰ ਜਿਹੜੀ ਆ ਫੇਰੀ ਜ਼ਰੂਰ ਪਵਾਈ ਜਾਏਗੀ ਰਾਜਵੀਰ ਜਵੰਦਾ ਦੀ, ਕਿਉਂਕਿ ਰਾਜਵੀਰ ਜਵੰਦਾ ਨੂੰ ਪਿੰਡ ਨਾਲ ਕਾਫੀ ਲਗਾਵ ਜਿਸ ਤਰੀਕੇ ਨਾਲ ਦੱਸਿਆ ਜਾਂਦਾ, ਤੇ ਪਿੰਡ ਵਾਲੇ ਵੀ ਦੱਸਦੇ ਨੇ ਵੀ ਜਿਹੜਾ ਰਾਜਵੀਰ ਜਵੰਦਾ ਦਾ ਜਿਹੜਾ ਮੋਹ ਵੀ ਬਹੁਤ ਜ਼ਿਆਦਾ ਸੀਗਾ ਪਿੰਡ ਦੇ ਨਾਲ। ਬਿਲਕੁਲ ਉਸੇ ਦੇ ਚੱਲਦੇ ਹੋਏ ਪਿੰਡ ਵਾਲੇ ਵੀ ਉਸ ਨੂੰ ਬਹੁਤ ਪਿਆਰ ਕਰਦੇ ਸੀਗੇ, ਕਿਉਂਕਿ ਪਿੰਡ ਵਾਲਿਆਂ ਦਾ ਜਿਹੜਾ ਨਾਮ ਹੈ ਰਾਜਵੀਰ ਜਵੰਦਾ ਨੇ ਬਹੁਤ ਉੱਚਾ ਕੀਤਾ। ਤਾਂ ਬਿਲਕੁਲ ਉਸਦੇ ਚਾਹਣ ਵਾਲੇ ਜਿਹੜੇ ਆ ਇਸ ਸਮੇਂ ਉਹ ਉਡੀਕ ਕਰ ਰਹੇ ਨੇ ਕਿ ਇਸ ਸਮੇਂ ਜਿਹੜੀ ਹੈ ਰਾਜਵੀਰ ਜਵੰਦਾ ਦੀ ਦੇਹ ਹੈ ਉਹ ਇੱਥੇ ਲਿਆਂਦੀ ਜਾਏਗੀ ਤੇ ਬਿਲਕੁਲ ਕੁਝ ਸਮੇਂ ਦੇ ਵਿੱਚ ਜਿਹੜੀ ਹੈ ਰਾਜਵੀਰ ਜਵੰਦਾ ਪੰਜ ਤੱਤਾਂ ਦੇ ਵਿੱਚ ਲੀਨ ਹੋਣਗੇ ਤੇ।
ਆਪ ਤਾਂ ਮੂਹਰੇ ਨਹੀਂ ਕੈਮਰਾ ਜਿਹੜਾ ਕਹੀ ਜਾਂਦਾ ਸੀ। ਓਏ ਧੱਕਾ ਨਾ ਮਾਰ।